ਧਾਰੀਵਾਲ ਦੇ ਡੜਵਾ ਰੋਡ ਤੇ ਸੜਕ ਕਿਨਾਰੇ ਲੱਗੇ ਟਰਾਂਸਫਾਰਮ ਨਾਲ ਖਹਿ ਕੇ ਲੰਘੀ ਪਰਾਲੀ ਦੀ ਟਰਾਲੀ ਨੂੰ ਅੱਗ ਲੱਗ ਗਈ। ਵੇਖਦੇ ਵੇਖਦੇ ਸੜਕ ਤੇ ਹੀ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ। ਰੋਡ ਦੇ ਦੁਕਾਨਦਾਰਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ। ਦੂਜੇ ਪਾਸੇ
ਹਾਂਜੀ, ਦੱਸ ਦਿਓ, ਆਹ ਜਿਹੜੀ ਅੱਗ ਲੱਗੀ ਕਿਸ ਤਰ੍ਹਾਂ ਲੱਗੀ?
ਦੇਖੋ ਜੀ, ਇਹ ਡੜਵਾ ਰੋਡ ਧਾਰੀਵਾਲ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਿਹੜੀ ਆ ਘਟਨਾ ਹੋਣੀ ਜਾ ਰਹੀ ਸੀ, ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਆ, ਵਾਹਿਗੁਰੂ ਦਾ ਸ਼ੁਕਰ ਆ ਵੀ ਸਾਰਾ ਬਚਾਅ ਹੋ ਗਿਆ। ਇਹ ਪਰਾਲੀ ਨਾਲ ਭਰੀ ਹੋਈ ਟਰਾਲੀ ਸੀ ਜੋ ਕਿ ਇੱਥੇ ਖਲੋਤੀ 2 ਮਿੰਟ ਤੇ ਜਿਹੜਾ ਟਰਾਂਸਫਾਰਮਰ ਤੋਂ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਤੇ ਨਾਲ ਹੀ ਪਰਾਲੀ ਨੂੰ ਅੱਗ ਲੱਗ ਗਈ, ਸਾਰੀਆਂ ਤਾਰਾਂ ਸੜ ਗਈਆਂ। ਪਬਲਿਕ ਨੇ, ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵਕਤ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਆਈ। ਬਿਜਲੀ ਬੋਰਡ ਨੂੰ ਦੱਸਿਆ ਤੇ ਬਿਜਲੀ ਬੋਰਡ ਨੇ ਲਾਈਟਾਂ ਬੰਦ ਕਰਤੀਆਂ, ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਸੀ ਸ਼ਹਿਰ ਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਲਾਗੇ ਲਾਗੇ ਦੁਕਾਨਾਂ ਵਾ ਤੇ ਬੜਾ ਥੋੜਾ ਜਿਹਾ ਰਾਹ ਵਾ ਇੱਥੇ, ਤੇ ਉਹਦੇ ਕਰਕੇ ਨੁਕਸਾਨ ਤੋਂ ਬਚ ਸਕੇ ਆ ਲੋਕਾਂ ਦੇ ਸਹਿਯੋਗ ਦੇ ਨਾਲ। ਮੈਂ ਅੱਗੇ ਵੀ ਬੜੀ ਵਾਰੀ ਬਿਜਲੀ ਬੋਰਡ ਨੂੰ ਲਿਖ ਕੇ ਦਿੱਤਾ ਵੀ ਸਾਡੇ ਜਿਹੜਾ ਡੜਵਾ ਰੋਡ ਤੇ ਉੱਥੇ ਬਹੁਤ ਰਸ਼ ਰਹਿੰਦਾ, ਉੱਥੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਤੇ ਲੱਗੇ ਆ, ਉਹਨੂੰ ਦੂਸਰੀ ਸਾਈਡ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲਾ ਹੋ ਜਾਏ। ਰਾਹ ਟਾਈਟ ਹੋਣ ਕਰਕੇ ਹੀ ਇਹ ਸਾਰਾ ਨੁਕਸਾਨ ਹੋ ਚੁੱਕਿਆ, ਕਿਉਂਕਿ ਇੱਥੇ ਅਕਸਰ ਜਾਮ ਲੱਗਾ ਰਹਿੰਦਾ ਵਾ। ਤੇ ਜਿੰਨੇ ਅਸੀਂ ਤਿੰਨ ਟਰਾਂਸਫਾਰਮਰ ਇਸ ਡੜਵਾ ਰੋਡ ਤੇ ਲੱਗੇ ਆ ਸ਼ਹਿਰ ਦੇ ਵਿੱਚੋਂ ਜਿਹੜੇ, ਉਹਨਾਂ ਨੂੰ ਜੇ ਅਸੀਂ ਸਾਈਡ ਚੇਂਜ ਕਰ ਦਈਏ ਤੇ ਬਹੁਤ ਫਾਇਦਾ ਹੋਏਗਾ। ਇੱਕ ਤੇ ਰੋਡ ਵੀ ਖੁੱਲੀ ਹੋ ਜਾਣਗੀਆਂ। ਤੇ ਮੇਰੇ ਤੇ ਇਹੋ ਹੀ ਆ ਰਿਕੁਐਸਟ ਵਾ ਬਿਜਲੀ ਬੋਰਡ ਡਿਪਾਰਟਮੈਂਟ ਦੇ ਅੱਗੇ ਵੀ ਤੁਹਾਨੂੰ ਮੈਂ ਅੱਗੇ ਦੋ ਤਿੰਨ ਵਾਰੀ ਲਿਖ ਕੇ ਦੇ ਦਿੱਤਾ, ਐਸਟੀਮੇਟ ਵੀ ਬਣ ਗਏ, ਐਕਸੀਅਨ ਸਾਹਿਬ ਨੂੰ ਕਹਿ ਤਾ, ਐਸਈ ਸਾਹਿਬ ਨੂੰ ਕਹਿ ਤਾ, ਪਰ ਇੱਧਰ ਧਿਆਨ ਦਿਓ। ਜਿਸ ਤਰ੍ਹਾਂ ਅੱਜ ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ, ਚਲੋ ਪ੍ਰਮਾਤਮਾ ਨੇ ਬਚਾ ਲਿਆ ਤੇ ਗਾਂਹ ਤੋਂ ਇਹ ਨੁਕਸਾਨ ਨਾ ਹੋਏ। ਤੇ ਤੁਸੀਂ
ਜਿਹੜੇ ਟਰਾਂਸਫਾਰਮਰ ਲੱਗੇ ਬਿਲਕੁਲ ਸੜਕ ਤੇ ਲੱਗੇ, ਉਹਦੇ ਕਰਕੇ ਹਾਦਸਾ?
ਬਿਲਕੁਲ ਸੜਕ ਤੇ ਲੱਗੇ ਆ, ਇਸ ਨੂੰ ਅਸੀਂ ਖੜੇ ਰੁੱਖ ਲੱਗੇ ਦੇ ਆ, ਖੜੇ ਰੁੱਖ। ਤੇ ਜੇ ਦੂਸਰੀ ਬੋਰਡ ਤੇ ਦੂਸਰੀ ਤਰ੍ਹਾਂ ਕਰ ਦਾਂਗੇ ਤੇ ਉਹਨੂੰ ਬੜਾ ਵਧੀਆ ਹੋ ਜਾਏਗਾ ਵੀ ਰਾਹ ਖੁੱਲਾ ਹੋ ਜਾਏਗਾ।
ਆਏ ਆਏ ਦਿਨ ਰਾਤ ਨੂੰ ਨਹੀਂ।
ਇਹ ਦਿਨ ਦੇ ਟਾਈਮ ਲੱਗੀ, ਜੇ ਰਾਤ ਹੁੰਦਾ ਤੇ ਕਿੰਨਾ ਨੁਕਸਾਨ ਹੋਣਾ ਸੀ, ਕਿੰਨੇ ਦੁਕਾਨਦਾਰਾਂ ਲਾਗੇ ਬੜੇ ਬੜੇ ਉਹਨਾਂ ਨੇ ਮਾਲ ਰੱਖੇ ਦੇ ਆ। ਤੇ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਨੇ ਨਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਬਚਾਅ ਹੋ ਗਿਆ, ਫਾਇਰ ਬ੍ਰਿਗੇਡ ਆ ਗਈ ਸੀ ਟਾਈਮ ਸਿਰ।
ਤੇ ਮੈਨੂੰ ਪਤਾ ਲੱਗਾ ਸੀਗਾ ਕਿ ਮੇਰੇ ਡੜਵਾ ਰੋਡ ਧਾਰੀਵਾਲ ਦੇ ਵਿੱਚ ਜਿਹੜੀ ਇਹ ਦੁਰਘਟਨਾ ਬੜੀ ਤਗੜੀ ਹੋ ਜਾਣੀ ਸੀ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਬਚਾਇਆ ਮੇਰੇ ਦੁਕਾਨਦਾਰ ਵੀਰਾਂ ਨੂੰ ਕਿ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ, ਨਹੀਂ ਤੇ ਇਹਨੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ। ਤੇ ਇੱਕ ਹੋਰ ਬੜੀ ਜਿਹੜੀ ਇਹ ਬਚਾਅ ਦੀ ਗੱਲ ਰਹਿ ਗਈ ਕਿ ਦਿਨ ਸੀਗਾ, ਜੇ ਰਾਤ ਹੁੰਦੀ ਤੇ ਇੱਥੇ ਲਾਗੇ ਲਾਗੇ ਫਰਨੀਚਰ ਦੀਆਂ ਦੁਕਾਨਾਂ ਜਿੱਥੇ ਆਪਾਂ ਖੜੇ ਆ ਤੇ ਬੜਾ ਵੱਡਾ ਜਾਣੀ ਨੁਕਸਾਨ ਹੋਣਾ ਸੀਗਾ। ਚਲੋ ਪ੍ਰਮਾਤਮਾ ਨੇ ਬਚਾਅ ਕੀਤਾ, ਜਿਹੜਾ ਜਾਨੀ ਮਾਲੀ ਨੁਕਸਾਨ ਤੋਂ ਹੀ ਬਚ ਗਏ ਆ। ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਵੀ ਜਿਹੜੇ ਇਹ ਖੰਭੇ ਆ, ਪ੍ਰਧਾਨ ਜੀ ਨੇ ਦੱਸਿਆ ਜਿੱਦਾਂ ਕਿ ਆਪਣੇ ਬੜੀ ਦੇਰ ਤੋਂ ਕਹਿ ਰਹੇ ਆ, ਪ੍ਰਯਾਸ ਕਰ ਰਹੇ ਆ ਕਿ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ। ਤੇ ਮੈਂ ਵੀ ਜਿਹੜਾ ਆ ਸਵੇਰੇ ਹੀ ਨਾਲ ਜਾ ਕੇ, ਨਾਲੇ ਤੇ ਸੋਮਵਾਰ ਹੈ ਸਵੇਰੇ, ਅੱਜ ਛੁੱਟੀ ਦਾ ਦਿਨ, ਆਪਾਂ ਸੰਪਰਕ ਤੇ ਕੀਤਾ ਆ ਤੇ ਧਿਆਨ ਚ ਤੇ ਲਿਆਂਦੀ ਆ ਗੱਲ ਬਿਜਲੀ ਬੋਰਡ ਦੇ, ਤੇ ਜਿਹੜਾ ਆ ਜਲਦੀ ਤੋਂ ਜਲਦੀ ਜਿਹੜੇ ਟਰਾਂਸਫਾਰਮ ਨੇ ਤਿੰਨ ਵਿੱਚ ਰੋਡ ਦੇ ਲੱਗੇ ਆ, ਇਹਨਾਂ ਨੂੰ ਪਰੇ ਕਰਾ ਦਿੱਤਾ ਜਾਊਗਾ।
ਕਿੱਦਾਂ ਅੱਗ ਲੱਗੀ?
ਜੀ, ਮੇਰਾ ਨਾਮ ਸੰਨੀ ਹੈ ਜੀ, ਡੜਵਾ ਰੋਡ ਤੇ ਦੁਕਾਨ ਆ ਮੇਰੀ, ਸੰਧੂ ਫਰਨੀਚਰ ਹਾਊਸ। ਮੇਰੇ ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ। ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ, ਉਹ ਜ਼ਿਆਦਾਤਰ ਖਹਿ ਕੇ ਲੰਘਦੀ ਆ ਵਾ, ਤੇ ਅਸੀਂ ਪੂਰਾ ਦਿਨ ਇਹੀ ਕੰਮ 'ਚ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਹੈ ਜੀ, ਪਰਾਲੀ ਦੀ ਭਰੀ ਟਰਾਲੀ ਨਿਕਲੀ ਹੈ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਸੀ। ਜਦੋਂ ਉਹਨੇ ਓਵਰਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਕਿ ਭਾਜੀ ਇਹਨੂੰ ਥੋੜਾ ਜਿਹਾ ਪਰੇ ਕਰ ਲਓ, ਅੱਗ ਲੱਗਣ ਦਾ ਡਰ ਆ। ਜਦੋਂ ਉਹਨਾਂ ਨੇ ਪਰੇ ਕੀਤੀ ਤੇ ਉਹ ਨਾਲੇ ਉਹ ਤੋਂ ਸਪਾਰਕ ਹੋਈ ਆ, ਸਪਾਰਕ ਹੋ ਕੇ ਅੱਗ ਲੱਗੀ ਹੈ ਜੀ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ।
ਟਰਾਲੀ ਕਿਹੜੇ ਪਿੰਡੋਂ ਆਉਂਦੀ ਜੀ?
ਹਾਂਜੀ, ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਜੀ ਸ਼ਹਿਰ ਨੂੰ।
ਤੇ ਕਿੰਨੀ ਕੁ ਅੱਗ ਗਈ?
ਹਾਂਜੀ।
ਅੱਗ ਕਿਸ ਤਰ੍ਹਾਂ, ਮਤਲਬ ਇਸ ਤਰ੍ਹਾਂ?
ਅੱਗ ਬਹੁਤ ਮੱਗ
ਬਹੁਤ ਜ਼ਿਆਦਾ ਅੱਗ ਸੀ ਜੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ।
ਨਾਮ ਦੇ ਕੰਮ ਮੁੱਕਿਆ।
ਨੁਕਸਾਨ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਕੋਈ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉਦਾਂ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈ, ਲੇਕਿਨ ਹੋ ਸਕਦਾ ਸੀ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਹਨੇਰੀ ਆਈ ਹੁੰਦੀ, ਕਾਫੀ ਹੋ ਸਕਦਾ ਹੈ।